ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ, ਆਪਣੀਆਂ ਮਨੋਕਾਮਨਾ ਅਰਦਾਸਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਰੱਖਦੀਆਂ ਨੇ। ਸੱਚੇ ਮਨ ਨਾਲ ਕੀਤੀ ਹੋਈ ਅਰਦਾਸ ਖਾਲਸਾ ਜੀ ਕਦੇ ਵੀ ਖਾਲੀ ਨਹੀਂ ਜਾਂਦੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੇ ਬੱਚੇ ਬੱਚੀਆਂ, ਆਪਣੇ ਸਭ ਸੰਗਤਾਂ ਦੀਆਂ ਅਰਦਾਸਾਂ ਜ਼ਰੂਰ ਪੂਰੀਆਂ ਕਰਦੇ ਨੇ, ਜੇ ਆਪਾਂ ਸ਼ਰਧਾ ਭਾਵਨਾ ਰੱਖ ਕੇ ਚੁਪਹਿਰਾ ਸਾਹਿਬ ਕੱਟਦੇ ਆ ਤਾਂ। ਸਭ ਤੋਂ ਵੱਡੀ ਗੱਲ ਤਾਂ ਖਾਲਸਾ ਜੀ ਸ਼ਰਧਾ ਭਾਵਨਾ ਦੀ ਹੁੰਦੀ ਏ। ਜੇ ਆਪਾਂ ਸ਼ਰਧਾ ਭਾਵਨਾ ਬਣਾ ਲਈਏ, ਫਿਰ ਆਪਾਂ ਭਾਵੇਂ ਘਰ ਬੈਠ ਕੇ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰ ਲਈਏ, ਫਿਰ ਵੀ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਜ਼ਰੂਰ ਅਰਦਾਸ ਬੇਨਤੀ ਪੂਰੀ ਕਰਦੇ ਨੇ। ਤੁਹਾਡੇ ਨਾਲ ਬਹੁਤ ਸਾਰੀਆਂ ਅਸੀਂ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਖਾਲਸਾ ਜੀ। ਅੱਜ ਦੀ ਇੱਕ ਹੱਡ ਬੀਤੀ ਵੀਰ ਦੀ ਏ, ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤੇ ਉਸ ਤੋਂ ਪਹਿਲਾਂ ਖਾਲਸਾ ਜੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਵੀਰ ਦੱਸਦਾ ਏ, ਉਹਨਾਂ ਨੇ ਦੱਸਿਆ ਕਿ ਸਾਡੇ ਪਰਿਵਾਰ ਦੇ ਵਿੱਚ ਅਸੀਂ ਚਾਰ ਹੀ ਮੈਂਬਰ ਸੀ। ਕਹਿੰਦੇ ਮੈਂ ਆਪਣੀ ਮਾਤਾ ਤੇ ਦੋ ਭੈਣਾਂ ਦੇ ਨਾਲ ਰਹਿੰਦਾ ਸੀ। ਕਹਿੰਦੇ ਮੇਰੇ ਕੋਲ ਕਿੱਲਾ ਡੇਢ ਜ਼ਮੀਨ ਦਾ ਸੀ, ਜਿਸ ਨੂੰ ਮੈਂ ਵੇਚ ਕੇ ਤੇ ਕਹਿੰਦੇ ਵੀ ਮੈਂ ਨਿਊਜ਼ੀਲੈਂਡ ਗਿਆ ਸੀ, ਬਾਹਰ ਚਲਾ ਗਿਆ ਸੀਗਾ। ਕਹਿੰਦੇ ਉੱਥੇ ਕੋਈ ਮੇਰੇ ਨਾਲ ਭਾਣਾ ਵਾਪਰਦਾ ਏ ਅਚਾਨਕ ਹੀ, ਤੇ ਕਹਿੰਦੇ ਮੈਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ। ਜਦੋਂ ਡਿਪੋਰਟ ਕਰ ਦਿੰਦੇ ਨੇ, ਕਹਿੰਦੇ ਮੈਂ ਇੰਡੀਆ ਆ ਜਾਂਦਾ ਤੇ ਆ ਕੇ ਕਹਿੰਦੇ ਮੈਂ ਇਹੀ ਸੋਚਦਾ ਕਿ ਸਭ ਤੋਂ ਪਹਿਲਾਂ ਆਪਣੀਆਂ ਭੈਣਾਂ ਦੇ ਵਿਆਹ ਕਰ ਦੇਣਾ। ਇਸੇ ਤਰ੍ਹਾਂ ਖਾਲਸਾ ਜੀ ਉਹ ਵੀਰ ਕਹਿੰਦੇ ਕਿ ਮੇਰੇ ਕੋਲ ਥੋੜ੍ਹੇ ਬਹੁਤ ਪੈਸੇ ਸੀ, ਥੋੜ੍ਹਾ ਬਹੁਤ ਸੋਨਾ ਘਰੇ ਪਿਆ ਹੋਇਆ ਸੀ ਤੇ ਕਹਿੰਦੇ ਵੀ ਥੋੜ੍ਹੇ ਬਹੁਤ ਪੈਸੇ ਮੈਂ ਪਿੰਡ 'ਚੋਂ ਦੋਸਤਾਂ ਮਿੱਤਰਾਂ ਤੋਂ ਫੜ ਕੇ ਕਹਿੰਦੇ ਮੈਂ ਸੋਚਿਆ ਕਿ ਭੈਣਾਂ ਦੇ ਮੈਂ ਵਿਆਹ ਕਰ ਦਿੰਦਾ। ਕਹਿੰਦੇ ਮੈਂ ਦੋਨਾਂ ਭੈਣਾਂ ਦੇ ਰਿਸ਼ਤੇ ਦੇਖੇ, ਬਹੁਤ ਵਧੀਆ ਰਿਸ਼ਤੇ ਮਿਲ ਗਏ ਤੇ ਕਹਿੰਦੇ ਮੈਂ ਕੁਛ ਪੈਸੇ ਆਪਣੇ ਘਰੋਂ ਕਰਕੇ ਕੁਛ ਫੜ ਕੇ ਦੋਨਾਂ ਭੈਣਾਂ ਦੇ ਵਿਆਹ ਕਰ ਦਿੱਤੇ। ਤਾਂ ਖਾਲਸਾ ਜੀ ਇਸੇ ਤਰ੍ਹਾਂ ਉਹ ਵੀਰ ਕਹਿੰਦੇ ਕਿ ਵਿਆਹ ਕਰਨ ਤੋਂ ਬਾਅਦ ਦੇ ਵਿੱਚ ਕਹਿੰਦੇ ਮੇਰੇ ਸਿਰ 'ਤੇ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਗਿਆ, ਮੇਰੇ ਕੋਲ ਕੋਈ ਵੀ ਕਮਾਈ ਦਾ ਸਾਧਨ ਨਹੀਂ ਸੀ ਹੈਗਾ, ਘਰ ਦਾ ਗੁਜ਼ਾਰਾ ਕਰਨਾ ਵੀ ਕਹਿੰਦੇ ਮੁਸ਼ਕਲ ਹੋ ਗਿਆ ਸੀ ਤੇ ਜਿਨ੍ਹਾਂ ਤੋਂ ਮੈਂ ਪੈਸੇ ਫੜੇ ਸੀ ਉਹ ਘਰ ਆਉਂਦੇ ਸੀ, ਕਹਿੰਦੇ ਬਹੁਤ ਕਈ ਵਾਰ ਉਹਨਾਂ ਨੇ ਗਾਲਾਂ ਵੀ ਕੱਢਣੀਆਂ, ਬਹੁਤ ਗਲਤ ਬੋਲਣਾ। ਕਹਿੰਦੇ ਮੇਰਾ ਮਨ ਬਹੁਤ ਦੁਖੀ ਹੁੰਦਾ ਸੀ। ਕਹਿੰਦੇ ਫਿਰ ਮੈਂ ਸੋਚਿਆ ਕਿ ਕਈ ਵਾਰ ਤਾਂ ਕਹਿੰਦੇ ਜਦੋਂ ਕਿਸੇ ਨੇ ਆਉਣਾ ਤੇ ਕਹਿ ਦੇਣਾ ਮੇਰੀ ਮਾਤਾ ਨੇ ਕਿ ਘਰੇ ਹੈ ਨਹੀਂ, ਕਿਉਂਕਿ ਮੈਂ ਆਪਣੀ ਮਾਤਾ ਨੂੰ ਇਸੇ ਤਰ੍ਹਾਂ ਕਹਿ ਦੇਣਾ ਕਿ ਉਹਨਾਂ ਨੂੰ ਕਹਿ ਦੇ ਘਰ ਹੈ ਨਹੀਂ। ਕਹਿੰਦੇ ਫਿਰ ਉਹਨਾਂ ਮੇਰੀ ਮਾਤਾ ਨੂੰ ਬਹੁਤ ਗਲਤ ਬੋਲਣਾ। ਕਹਿੰਦੇ ਫਿਰ ਮੈਂ ਸੋਚਿਆ ਕਿ ਮੈਂ ਘਰ ਹੀ ਨਹੀਂ ਰਹਿੰਦਾ। ਕਹਿੰਦੇ ਸਵੇਰੇ ਸਵੇਰੇ ਹਨੇਰੇ ਦੇ ਟਾਈਮ ਮੈਂ ਚਲੇ ਜਾਂਦਾ ਤੇ ਰਾਤ ਜਦੋਂ ਹੋ ਜਾਣੀ ਉਦੋਂ ਕਹਿੰਦੇ ਮੈਂ ਆਉਣਾ।
ਇਸ ਤਰ੍ਹਾਂ ਦੀ ਉਹ ਵੀਰ ਕਹਿੰਦੇ ਕਿ ਮੇਰੀ ਜ਼ਿੰਦਗੀ ਹੋ ਗਈ ਸੀ। ਤਾਂ ਖਾਲਸਾ ਜੀ, ਉਹ ਵੀਰ ਕਹਿੰਦੇ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਵਿਸ਼ਵਾਸ ਤਾਂ ਬਹੁਤ ਰੱਖਦਾ ਸੀ। ਕਹਿੰਦੇ ਇੱਕ ਦਿਨ ਮੈਂ ਮੋਬਾਈਲ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਇੱਕ ਵੀਡੀਓ ਦੇਖੀ, ਜਿਸ ਦੇ ਵਿੱਚ ਦੱਸਿਆ ਹੋਇਆ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਵੀ ਇੱਕ ਵੀਰ ਦਾ ਕਰਜ਼ਾ ਉਤਰ ਗਿਆ। ਕਹਿੰਦੇ ਜਦੋਂ ਮੈਂ ਦੇਖਿਆ ਤਾਂ ਮੇਰਾ ਹੋਰ ਵੀ ਵਿਸ਼ਵਾਸ ਵੱਧ ਗਿਆ ਤੇ ਮੈਂ ਸੋਚਿਆ ਕਿ ਮੈਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਣਾ, ਉੱਥੇ ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕਰ ਦਿੰਦਾ। ਇਸੇ ਤਰ੍ਹਾਂ ਖਾਲਸਾ ਜੀ, ਉਹ ਵੀਰ ਕਹਿੰਦਾ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਗਿਆ, ਉੱਥੇ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਜੀ ਮੇਰੇ ਤੇ ਕਿਰਪਾ ਕਰੋ, ਜਿਹੜਾ ਮੇਰੇ ਤੇ ਕਰਜ਼ਾ ਹੋ ਗਿਆ ਇੰਨਾ ਵੀ ਉਹ ਦੂਰ ਹੋ ਜਾਵੇ, ਮੈਂ ਪੰਜ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਾਂਗਾ। ਵੀ ਮੇਰਾ ਮਨ ਬਹੁਤ ਦੁਖੀ ਏ, ਲੋਕ ਪੈਸੇ ਲੈਣ ਆਉਂਦੇ ਨੇ, ਮੇਰੇ ਕੋਲ ਕੋਈ ਕੰਮ ਵੀ ਨਹੀਂ ਹੈਗਾ ਤੇ ਮੈਂ ਉਹਨਾਂ ਦੇ ਪੈਸੇ ਕਿਵੇਂ ਦੇਵਾਂ। ਖਾਲਸਾ ਜੀ, ਉਹ ਵੀਰ ਕਹਿੰਦੇ ਨੇ ਕਿ ਮੈਂ ਪੰਜ ਚੁਪਹਿਰਾ ਸਾਹਿਬ ਸੁੱਖੇ ਤੇ ਮੈਂ ਪੰਜ ਚੁਪਹਿਰਾ ਸਾਹਿਬ ਹੀ ਕੱਟੇ ਉੱਥੇ। ਕਹਿੰਦੇ ਜਦੋਂ ਪੰਜਵਾਂ ਚੁਪਹਿਰਾ ਸਾਹਿਬ ਕੱਟਿਆ ਤਾਂ ਕੋਈ ਕੰਮ ਫਿਰ ਵੀ ਨਾ ਬਣਿਆ। ਕਹਿੰਦੇ ਮੈਂ ਬਹੁਤ ਉਦਾਸ ਸੀ ਤੇ ਕਹਿੰਦੇ ਉੱਥੇ ਗੁਰੂ ਘਰ ਦੇ ਵਿੱਚ ਸ਼ਹੀਦਾਂ ਸਾਹਿਬ ਤੇ ਕਹਿੰਦੇ ਉੱਥੇ ਮੈਨੂੰ ਗੁਰਸਿੱਖ ਵੀਰ ਮਿਲੇ ਤੇ ਉਹ ਕਹਿੰਦੇ ਪੁੱਛਣ ਲੱਗ ਗਏ ਮੈਨੂੰ ਵੀ ਤੈਨੂੰ ਕੀ ਗੱਲ ਏ, ਤੂੰ ਉਦਾਸ ਕਿਉਂ ਏ? ਤਾਂ ਉਹਨੇ ਆਪਣੀ ਸਾਰੀ ਹੱਡ ਬੀਤੀ ਦੱਸੀ ਖਾਲਸਾ ਜੀ ਉਹ ਗੁਰਸਿੱਖ ਵੀਰ ਨੂੰ। ਕਹਿੰਦਾ ਕਿ ਮੇਰੇ ਤੇ ਬਹੁਤ ਕਰਜ਼ਾ ਏ ਤੇ ਮੈਂ ਚੁਪਹਿਰਾ ਸਾਹਿਬ ਵੀ ਕੱਟਿਆ ਏ, ਪਰ ਬਾਬਾ ਜੀ ਨੇ ਮੇਰੀ ਕੋਈ ਸੁਣੀ ਨਹੀਂ। ਤਾਂ ਖਾਲਸਾ ਜੀ, ਉਹ ਗੁਰਸਿੱਖ ਵੀਰ ਵੀਰ ਨੂੰ ਪੁੱਛਣ ਲੱਗੇ ਵੀ ਤੂੰ ਕਦੋਂ ਤੋਂ ਚੁਪਹਿਰਾ ਸਾਹਿਬ ਕੱਟਦਾ? ਤਾਂ ਉਹ ਕਹਿੰਦਾ ਹੁਣੇ ਹੀ ਅਜੇ ਮੈਂ ਕੱਟਣ ਲੱਗਾ ਸੀ, ਪੰਜ ਹੀ ਕੱਟੇ ਨੇ। ਤੇ ਕਹਿੰਦੇ ਕਦੋਂ ਕੱਟਦਾ? ਕਹਿੰਦਾ ਹਰ ਐਤਵਾਰ ਨੂੰ। ਤੇ ਉਹਨਾਂ ਨੇ ਪੁੱਛਿਆ ਵੀ ਬਾਕੀ ਦਿਨ ਕੀ ਕਰਦਾ? ਕਹਿੰਦੇ ਮੈਂ ਬਾਕੀ ਦਿਨ ਵਿਹਲਾ ਰਹਿਣਾ। ਕਹਿੰਦੇ ਫਿਰ ਕਿਰਪਾ ਕਿਵੇਂ ਹੋਊ? ਵੀ ਇੱਕ ਦਿਨ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਪਾਠ ਕਰਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਯਾਦ ਨਹੀਂ ਕਰਦੇ, ਤਾਂ ਹੀ ਤਾਂ ਤੁਹਾਡੇ ਤੇ ਕਿਰਪਾ ਨਹੀਂ ਹੁੰਦੀ ਗੀ। ਇਸ ਗੱਲ ਨੂੰ ਲੈ ਕੇ ਵੀਰ ਨੇ ਸੋਚਿਆ ਕਿ ਮੈਂ ਵੀ ਹਰ ਰੋਜ਼ ਪਾਠ ਕਰਿਆ ਕਰਾਂਗਾ। ਤੋ ਹਰ ਰੋਜ਼ ਗੁਰਬਾਣੀ ਪੜ੍ਹਨ ਲੱਗਾ, ਪਾਠ ਕਰਨ ਲੱਗਾ, ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਤਾਕਤ ਹੈ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਦੀ ਸਾਰੀ ਹੀ ਗੁਰਬਾਣੀ ਬਹੁਤ ਸਤਿਕਾਰਯੋਗ ਹੈ। ਉਹ ਵੀਰ ਕਹਿੰਦਾ ਹੈ ਖਾਲਸਾ ਜੀ ਕਿ ਮੈਂ ਘਰ ਦੇ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਮੈਂ ਪਾਠ ਕਰਨਾ ਹਰ ਰੋਜ਼ ਨਿਤਨੇਮ ਰਹਿਰਾਸ ਸਾਹਿਬ, ਤੇ ਐਤਵਾਰ ਨੂੰ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਚੁਪਹਿਰਾ ਸਾਹਿਬ ਕੱਟਣਾ। ਕਹਿੰਦੇ ਇਸ ਤਰ੍ਹਾਂ ਮੈਂ ਰੂਟੀਨ ਹੀ ਬਣਾ ਲਈ ਸੀ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਇੱਕ ਦਿਨ ਮੈਂ ਕਿਤੇ ਆ ਜਾ ਰਿਹਾ ਸੀ, ਕਹਿੰਦੇ ਮੈਨੂੰ ਮੇਰੇ ਦੋਸਤ ਦਾ ਫੋਨ ਆਉਂਦਾ ਏ ਤੇ ਕਹਿੰਦੇ ਉਹਦੇ ਨਾਲ ਕਾਫੀ ਪੁਰਾਣਾ ਦੋਸਤ ਸੀ ਸਕੂਲ ਦੇ ਟਾਈਮ ਦਾ, ਉਸ ਤੋਂ ਬਾਅਦ ਕਾਲਜ ਤੋਂ ਬਾਅਦ ਉਹ ਕਦੇ ਮਿਲੇ ਵੀ ਨਹੀਂ ਸੀ। ਤਾਂ ਖਾਲਸਾ ਜੀ, ਉਹ ਵੀਰ ਕਹਿੰਦੇ ਨੇ ਅਸੀਂ ਹਾਲ ਚਾਲ ਇੱਕ ਦੂਜੇ ਦਾ ਪੁੱਛਿਆ ਤੇ ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਕਿ ਮੈਂ ਅਮਰੀਕਾ ਦੇ ਵਿੱਚ ਸੈੱਟ ਹੋ ਗਿਆ। ਕਹਿੰਦੇ ਜਦੋਂ ਉਹਨੇ ਮੈਨੂੰ ਪੁੱਛਿਆ ਤਾਂ ਮੈਂ ਸਾਰੀ ਆਪਣੀ ਹੱਡ ਬੀਤੀ ਦੱਸੀ ਕਿ ਮੇਰੇ ਨਾਲ ਆਹ ਕੁਛ ਹੋਇਆ ਤੇ ਮੇਰੇ ਤੇ ਹੁਣ ਬਹੁਤ ਕਰਜ਼ਾ ਹੋ ਗਿਆ ਹੈ। ਤਾਂ ਉਸਨੇ ਪੁੱਛਿਆ ਕਿ ਵੀ ਕਿੰਨਾ ਕੁ ਕਰਜ਼ਾ ਹੈ ਤੇ ਕਹਿੰਦਾ 9-10 ਲੱਖ ਰੁਪਏ।
ਤਾਂ ਖਾਲਸਾ ਜੀ, ਉਹ ਵੀਰ ਕਹਿੰਦਾ ਕਿ ਉਹ ਮੇਰਾ ਜਿਹੜਾ ਦੋਸਤ ਸੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, 2-3 ਮਹੀਨਿਆਂ ਦੀ ਤਨਖਾਹ ਏ ਮੇਰੀ, ਤੂੰ ਮੈਨੂੰ ਅਕਾਊਂਟ ਨੰਬਰ ਸੈਂਡ ਕਰ ਦੇ, ਮੈਂ ਤੈਨੂੰ ਪੈਸੇ ਪਾ ਦਿੰਦਾ ਤੇ ਕੋਈ ਗੱਲ ਨਹੀਂ, ਇੱਥੇ ਜਦੋਂ ਵੀ ਕੋਈ ਮੈਨੂੰ ਕੰਮ ਸੈੱਟ ਲੱਗਾ ਮੈਂ ਤੈਨੂੰ ਇੱਥੇ ਵੀ ਬੁਲਾ ਲਵਾਂਗਾ। ਤਾਂ ਉਹ ਵੀਰ ਨੇ ਪੈਸੇ ਉਹਦੇ ਅਕਾਊਂਟ 'ਚ ਪਾ ਦਿੰਦਾ ਵੀਰ ਦੇ ਜਿਹੜਾ ਦੋਸਤ ਹੁੰਦਾ ਹੈ। ਤਾਂ ਖਾਲਸਾ ਜੀ, ਉਹ ਵੀਰ ਕਹਿੰਦਾ ਕਿ ਮੈਂ ਜਿਨ੍ਹਾਂ ਦੇ ਪੈਸੇ ਦੇਣੇ ਸੀ ਮੈਂ ਜਾ ਕੇ ਦੇ ਆਇਆ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੈਂ ਸੋਚਣ ਲੱਗਾ ਕਿ ਉਸ ਦੋਸਤ ਦਾ ਅੱਜ ਫੋਨ ਆਇਆ ਜਿਹਦੇ ਨਾਲ ਕਾਫੀ ਸਮੇਂ ਤੋਂ ਕਦੇ ਗੱਲ ਵੀ ਨਹੀਂ ਸੀ ਹੋਈ, ਕਦੇ ਕੋਈ ਮੋਬਾਈਲ ਨੰਬਰ ਵੀ ਨਹੀਂ ਸੀ ਪਤਾ, ਫੋਨ ਦਾ ਵੀ ਨਹੀਂ ਸੀ ਪਤਾ, ਵੀ ਅੱਜ ਕਿਵੇਂ ਇਸ ਤਰ੍ਹਾਂ ਇਹ ਚਮਤਕਾਰ ਹੋ ਗਿਆ। ਤਾਂ ਵੀਰ ਕਹਿਣ ਲੱਗੇ ਕਿ ਮੇਰੇ ਦਿਮਾਗ 'ਚ ਆਈ ਵੀ ਇਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ ਏ, ਮਹਾਰਾਜ ਸੱਚੇ ਪਾਤਸ਼ਾਹ ਨੇ ਹੀ ਕਿਰਪਾ ਕੀਤੀ ਏ, ਜਿਹੜਾ ਮੇਰਾ ਇਹ ਕਾਰਜ ਸਿੱਧ ਹੋ ਗਿਆ। ਇਸੇ ਤਰ੍ਹਾਂ ਖਾਲਸਾ ਜੀ, ਉਹ ਵੀਰ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰੇ ਦੋਸਤ ਦੇ ਜ਼ਰੀਏ ਮੇਰੇ ਤੇ ਕਿਰਪਾ ਕੀਤੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਕਿਰਪਾ ਕਰਦੇ ਨੇ, ਉਹ ਕਿਸੇ ਨਾ ਕਿਸੇ ਹੀਲੇ ਵਸੀਲੇ ਕਿਸੇ ਬੰਦੇ ਦੇ ਰਾਹੀਂ ਹੀ ਆਪਣੇ ਨਾਲ ਕਿਰਪਾ ਹੁੰਦੀ ਏ ਬਾਬਾ ਦੀਪ ਸਿੰਘ ਸਾਹਿਬ ਜੀ ਦੀ। ਇਸੇ ਤਰ੍ਹਾਂ ਹੀ ਉਹ ਵੀਰ ਕਹਿੰਦੇ ਕਿ ਮੇਰੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮਦਦ ਕੀਤੀ ਮੇਰੇ ਦੋਸਤ ਦੇ ਰਾਹੀਂ ਤੇ ਕਹਿੰਦੇ ਮੇਰੀ ਅਰਦਾਸ ਬੇਨਤੀ ਸੁਣੀ। ਉਸ ਤੋਂ ਬਾਅਦ ਵੀ ਉਸੇ ਤਰ੍ਹਾਂ ਹੀ ਉਹ ਵੀਰ ਕਹਿੰਦੇ ਮੈਂ ਘਰ ਦੇ ਵਿੱਚ ਵੀ ਬਾਣੀ ਪੜ੍ਹਦਾ ਸੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਵੀ ਕਹਿੰਦੇ ਮੈਂ ਜਾਂਦਾ ਹੁੰਦਾ ਸੀ, ਚੁਪਹਿਰਾ ਸਾਹਿਬ ਉਸੇ ਤਰ੍ਹਾਂ ਹੀ ਕਹਿੰਦੇ ਮੈਂ ਕੱਟਦਾ ਰਿਹਾ। ਤਾਂ ਖਾਲਸਾ ਜੀ, ਇਹ ਉਹ ਵੀਰ ਦੀ ਹੱਡ ਬੀਤੀ ਸੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹਨਾਂ ਤੇ ਕਿਰਪਾ ਕੀਤੀ, ਉਹਨਾਂ ਦਾ ਕਾਰਜ ਸਿੱਧ ਕੀਤਾ। ਖਾਲਸਾ ਜੀ, ਸਾਨੂੰ ਵੀ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਾਣਾ ਚਾਹੀਦਾ ਹੈ, ਬਾਣੀ ਵੀ ਪੜ੍ਹਨੀ ਚਾਹੀਦੀ ਹੈ ਤੇ ਜਿੰਨਾ ਹੋ ਸਕੇ ਆਪਾਂ ਨੂੰ ਕਿਸੇ ਨਾ ਕਿਸੇ ਦੀ ਹੈਲਪ ਵੀ ਕਰਨੀ ਚਾਹੀਦੀ ਹੈ ਜਿਸ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੋਵੇ। ਇਕੱਲਾ ਇਹੀ ਨਹੀਂ ਕਿ ਜੇ ਆਪਾਂ ਗੁਰੂ ਘਰ ਦੇ ਵਿੱਚ ਸੇਵਾ ਸਿਮਰਨ ਕਰਦੇ ਹਾਂ, ਗੁਰਦੁਆਰਾ ਸਾਹਿਬ ਆਪਾਂ ਜਾਂਦੇ ਹਾਂ, ਆਪਣੀ ਕਮਾਈ ਦੇ ਵਿੱਚੋਂ ਆਪਾਂ ਦਸਵੰਧ ਕੱਢਦੇ ਹਾਂ ਗੁਰਦੁਆਰਾ ਸਾਹਿਬ ਲਈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਈ, ਤਾਂ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਨੂੰ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਬਹੁਤ ਜ਼ਿਆਦਾ ਗਰੀਬ ਪਰਿਵਾਰ ਹੁੰਦਾ, ਲੋੜਵੰਦ ਹੁੰਦਾ ਹੈ ਕਿ ਉਹਨਾਂ ਨੂੰ ਬਹੁਤ ਜ਼ਰੂਰਤ ਹੁੰਦੀ ਹੈ, ਤਾਂ ਤੁਸੀਂ ਉਹਨਾਂ ਦੀ ਹੈਲਪ ਉਸੇ ਹੀ ਦਸਵੰਧ ਦੇ ਵਿੱਚੋਂ ਵੀ ਕਰ ਸਕਦੇ ਆ। ਤੁਸੀਂ ਜ਼ਰੂਰੀ ਨਹੀਂ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਦਸਵੰਧ ਦੇਣਾ ਹੈ, ਕਿਸੇ ਲੋੜਵੰਦ ਦੀ ਹੈਲਪ ਕਰੋਗੇ ਤਾਂ ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੁੰਦੀ ਹੈ। ਖਾਲਸਾ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਇੱਕ ਇੱਕ ਸ਼ੇਅਰ ਤੇ ਇੱਕ ਇੱਕ ਸਬਸਕ੍ਰਾਈਬਰ ਬਹੁਤ ਜ਼ਿਆਦਾ ਸਾਡੇ ਲਈ ਮੋਟੀਵੇਸ਼ਨਲ ਹੁੰਦਾ ਹੈ ਜੀ। ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਕਿਉਂਕਿ ਕੋਈ ਹੋਰ ਵੀਰ ਭੈਣ ਵੀ ਜਦੋਂ ਸੁਣਦਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਤੇ ਵੀ ਕਿਰਪਾ ਕਰਦੇ ਨੇ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਦੇ ਕਾਰਜ ਸਿੱਧ ਕਰਨਾ ਮਹਾਰਾਜ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।